ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਚਿੱਲੀ ਗਾਰਲਿਕ ਵਾਲੇ ਲੱਛੇ ਪਰੌਂਠੇ ਦੀ ਰੈਸਪੀ। ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਆਪਾਂ ਇਹ ਪਰੌਂਠੇ ਬਣਾਵਾਂਗੇ। ਇਹਨਾਂ ਪਰੌਂਠਿਆਂ ਨੂੰ ਤੁਸੀਂ ਕਿਤੇ ਸਫ਼ਰ ਵਿੱਚ ਜਾ ਰਹੇ ਜੇ ਤਾਂ ਵੀ ਬਣਾ ਕੇ ਖੜ ਸਕਦੇ ਜੇ, ਲੰਬੇ ਸਮੇਂ ਤੱਕ ਇੱਕਦਮ ਸੌਫਟ ਰਹਿੰਦੇ ਨੇ ਤੇ ਬਣਾਉਣ ਦਾ ਤਰੀਕਾ ਬਹੁਤ ਹੀ ਜ਼ਿਆਦਾ ਸਿੰਪਲ ਹੈ। ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਚੈਨਲ ਤੇ ਪਹਿਲੀ ਵਾਰ ਜੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸਭ ਤੋਂ ਪਹਿਲਾਂ ਮੈਂ ਥੋੜਾ ਜਿਹਾ ਇੱਥੇ ਲਸਣ ਛਿੱਲ ਕੇ ਲੈ ਲਿਆ ਏ। ਤੁਸੀਂ ਜਿੰਨੇ ਪਰੌਂਠੇ ਬਣਾਉਣੇ ਹੋਣ ਉਸ ਹਿਸਾਬ ਨਾਲ ਲਸਣ ਛਿੱਲ ਕੇ ਲੈ ਸਕਦੇ ਜੇ, ਪਰ ਇੱਥੇ ਜੋ ਲਸਣ ਮੈਂ ਲਿਆ ਏ ਇਹਦੇ ਨਾਲ ਚਾਰ ਤੋਂ ਪੰਜ ਪਰੌਂਠੇ ਆਸਾਨੀ ਨਾਲ ਬਣ ਜਾਂਦੇ ਨੇ। ਮੇਰੇ ਕੋਲ ਇੱਥੇ ਸੁੱਕੀਆਂ ਲਾਲ ਮਿਰਚਾਂ ਨੇ, ਜੇਕਰ ਤੁਸੀਂ ਹਰੀਆਂ ਮਿਰਚਾਂ ਦੀ ਵਰਤੋਂ ਕਰਨੀ ਹੈ ਤੁਸੀਂ ਉਹ ਵੀ ਕਰ ਸਕਦੇ ਜੇ, ਪਰ ਮੇਰੇ ਕੋਲ ਇਹ ਲਾਲ ਮਿਰਚਾਂ ਸੀ, ਮੈਂ ਇਹਨਾਂ ਦੇ ਨਾਲ ਹੀ ਇਹ ਪਰੌਂਠੇ ਬਣਾਵਾਂਗੀ। ਹੁਣ ਆਪਾਂ ਇਹਨਾਂ ਨੂੰ ਦਰਦਰਾ ਜਿਹਾ ਗ੍ਰਾਈਂਡ ਕਰ ਲਵਾਂਗੇ। ਬਿਲਕੁਲ ਇਸ ਤਰੀਕੇ ਦਾ ਤੁਸੀਂ ਇੱਕਦਮ ਇਹਨੂੰ ਦਰਦਰਾ ਗ੍ਰਾਈਂਡ ਕਰਨਾ ਹੈ, ਜ਼ਿਆਦਾ ਬਰੀਕ ਪੇਸਟ ਨਾ ਬਣਾਇਓ। ਹੁਣ ਆਪਾਂ ਪਰੌਂਠਿਆਂ ਲਈ ਆਟਾ ਦੇਖਦੇ ਹਾਂ। ਆਟਾ ਮੈਂ ਪਹਿਲਾਂ ਹੀ ਗੁੰਨ ਕੇ ਰੱਖ ਲਿਆ ਸੀ। ਆਟੇ ਨੂੰ ਬਿਲਕੁਲ ਜਿਸ ਤਰ੍ਹਾਂ ਆਪਾਂ ਆਮ ਰੋਟੀ ਵਾਸਤੇ ਬਣਾਉਂਦੇ ਆ ਉਸੇ ਤਰੀਕੇ ਦਾ ਆਟਾ ਆਪਾਂ ਨੂੰ ਚਾਹੀਦਾ ਹੈ। ਮੈਂ ਥੋੜਾ ਜਿਹਾ ਆਟੇ ਨੂੰ ਹੋਰ ਸੌਫਟ ਕਰ ਲਾਂਗੀ। ਆਲੂ ਜਾਂ ਮੂਲੀ ਵਾਲੇ ਪਰੌਂਠੇ ਆਪਾਂ ਅਕਸਰ ਹੀ ਬਣਾ ਕੇ ਖਾਂਦੇ ਆ, ਪਰ ਆਪਾਂ ਨੂੰ ਪਤਾ ਹੈ ਕਿ ਉਹਨਾਂ ਨੂੰ ਬਣਾਉਣ ਵਾਸਤੇ ਮਿਹਨਤ ਥੋੜੀ ਜ਼ਿਆਦਾ ਲੱਗਦੀ ਆ, ਪਰ ਜੇਕਰ ਆਪਾਂ ਜਲਦੀ ਜਲਦੀ ਕੋਈ ਪਰੌਂਠਾ ਬਣਾਉਣਾ ਹੋਵੇ ਤਾਂ ਆਪਾਂ ਇਹ ਪਰੌਂਠੇ ਬਣਾ ਕੇ ਖਾ ਸਕਦੇ ਆ। ਆਟਾ ਬਿਲਕੁਲ ਸੈੱਟ ਹੈ। ਹੁਣ ਮੈਂ ਇਹਦਾ ਇੱਕ ਪੇੜਾ ਲੈ ਲਾਂਗੀ। ਰੋਜ਼ ਪੱਕਣ ਵਾਲੀ ਰੋਟੀ ਤੋਂ ਆਪਾਂ ਇਹ ਥੋੜੀ ਜੀ ਵੱਡੀ ਰੋਟੀ ਬਣਾਉਣੀ ਆ, ਇਸ ਕਰਕੇ ਮੈਂ ਪੇੜਾ ਵੀ ਥੋੜਾ ਵੱਡਾ ਲਿਆ ਏ। ਬਿਲਕੁਲ ਉਸੇ ਹੀ ਸਿੰਪਲ ਜਿਹੇ ਤਰੀਕੇ ਨਾਲ ਆਪਾਂ ਪੇੜਾ ਲੈ ਕੇ ਇਹਨੂੰ ਚੁੰਡ ਕੇ ਤੇ ਇੱਕ ਰੀ ਵੇਲ ਕੇ ਦੀ ਰੋਟੀ ਬਣਾ ਲੈਂਦੇ ਆ। ਜੇਕਰ ਆਪਾਂ ਜਲਦੀ ਜਲਦੀ ਇਹਦੇ ਪਰੌਂਠੇ ਬਣਾਉਣੇ ਆ, ਇਸੇ ਤਰੀਕੇ ਨਾਲ ਇਹਨੂੰ ਵੇਲ ਕੇ ਇਹਦੇ ਵਿੱਚ ਆਪਾਂ ਇਹ ਚਿਲੀ ਤੇ ਗਾਰਲਿਕ ਨੂੰ ਲਗਾ ਕੇ ਤੇ ਚੌਰਸ ਜੋ ਪਰੌਂਠਾ ਹੁੰਦਾ ਹੈ ਉਹਦੇ ਵਾਂਗ ਵੀ ਇਹਨੂੰ ਬਣਾ ਸਕਦੇ ਆ। ਪਰ ਮੈਂ ਤੁਹਾਨੂੰ ਇੱਥੇ ਬਿਲਕੁਲ ਸੌਖੇ ਤੇ ਸਿੰਪਲ ਤਰੀਕੇ ਨਾਲ lachha paratha ਬਣਾਉਣਾ ਦੱਸਾਂਗੀ। ਮੈਂ ਬਿਲਕੁਲ ਗੋਲ ਰੋਟੀ ਇਹਦੀ ਵੇਲ ਲਈ ਆ, ਇੱਕਦਮ ਪਤਲੀ ਰੋਟੀ ਵੇਲੀ ਆ। ਹੁਣ ਇਹਦੇ ਉੱਪਰ ਮੈਂ ਥੋੜਾ ਜਿਹਾ ਦੇਸੀ ਘਿਓ ਲਗਾ ਦਾਂਗੀ। ਜੇਕਰ ਤੁਹਾਡੇ ਕੋਲ ਪਿਘਲਿਆ ਹੋਇਆ ਦੇਸੀ ਘਿਓ ਹੋਵੇ ਤੁਸੀਂ ਉਹ ਵੀ ਲਗਾ ਸਕਦੇ ਜੇ, ਪਰ ਮੇਰੇ ਕੋਲ ਜਿੱਦਾਂ ਹੈ ਸੀ ਮੈਂ ਉਦਾਂ ਹੀ ਲਗਾ ਦਿੱਤਾ ਹੈ। ਦੇਸੀ ਘਿਓ ਲਗਾਉਣ ਤੋਂ ਬਾਅਦ ਆਪਾਂ ਇਹਦੇ ਉੱਤੇ ਸੁੱਕਾ ਆਟਾ ਲਾ ਦੇਣਾ ਹੈ। ਹਰ ਇੱਕ ਕੋਨੇ ਦੇ ਵਿੱਚ ਆਪਾਂ ਸੁੱਕਾ ਆਟਾ ਤੇ ਘਿਓ ਲਗਾ ਦੇਣਾ ਹੈ। ਜਿੰਨਾ ਵਧੀਆ ਆਪਾਂ ਇਹ ਘਿਓ ਤੇ ਆਟਾ ਲਾਵਾਂਗੇ, ਪਰੌਂਠਾ ਓਨਾ ਹੀ ਜ਼ਿਆਦਾ ਸੌਫਟ ਵੀ ਬਣੇਗਾ ਤੇ ਇੱਕਦਮ ਲੇਅਰਦਾਰ ਬਣੇਗਾ। ਤੁਹਾਨੂੰ ਇੱਕਦਮ ਉਹਦੀ ਅਲੱਗ-ਅਲੱਗ ਲੇਅਰ ਦਿਖੇਗੀ ਪਰੌਂਠੇ ਦੀ। ਘਿਓ ਤੇ ਆਟਾ ਲਗਾਉਣ ਤੋਂ ਬਾਅਦ ਹੁਣ ਇਹਦੇ ਉੱਪਰ ਇਹ ਜੋ ਆਪਾਂ ਗ੍ਰਾਈਂਡ ਕਰਕੇ ਲਸਣ ਤੇ ਮਿਰਚ ਰੱਖੀ ਸੀ ਇਹ ਲਾ ਦਾਂਗੇ। ਇਹਦੇ ਵਿੱਚ ਮੈਂ ਇੱਕ ਚਮਚ ਨਮਕ ਦਾ ਪਾ ਦਿੱਤਾ ਸੀ, ਹੋਰ ਇਹਦੇ ਵਿੱਚ ਆਪਾਂ ਕੋਈ ਵੀ ਵਾਧੂ ਮਸਾਲਾ ਨਹੀਂ ਪਾਇਆ।
ਜੇਕਰ ਤੁਹਾਨੂੰ ਇਹਦੇ ਵਿੱਚ ਕੋਈ ਵੀ ਥੋੜਾ ਵੱਡੇ ਟੁਕੜੇ ਦਾ ਲਸਣ ਦਾ ਪੀਸ ਦਿਖਦੇ ਪਏ ਨੇ, ਤੁਸੀਂ ਉਸੇ ਟਾਈਮ ਇਹਨੂੰ ਹਟਾ ਦਿਓ, ਕਿਉਂਕਿ ਫਿਰ ਇਹਦੇ ਨਾਲ ਰੋਟੀ ਟੁੱਟ ਜਾਂਦੀ ਆ। ਗ੍ਰਾਈਂਡ ਆਪਾਂ ਇਹਨੂੰ ਦਰਦਰਾ ਕੀਤਾ ਸੀ, ਇਸ ਕਰਕੇ ਇਹਦੇ ਵਿੱਚ ਜ਼ਰੂਰੀ ਆ ਕਿ ਥੋੜੇ ਬਹੁਤ ਪੀਸ ਜਿਹੜੇ ਨੇ ਉਹ ਰਹਿ ਜਾਂਦੇ ਨੇ। ਮੈਂ ਇੱਥੇ ਥੋੜਾ ਜਿਹਾ ਹਰਾ ਧਨੀਆ ਵੀ ਲਾ ਦੇਣ ਲੱਗੀ ਆ। ਤੁਸੀਂ ਚਾਹੋ, ਤੁਹਾਨੂੰ ਪਸੰਦ ਹੋਵੇ ਲਾ ਸਕਦੇ ਜੇ, ਤੁਸੀਂ ਮੇਥੀ ਵੀ ਲਗਾ ਸਕਦੇ ਜੇ, ਪਰ ਮੈਂ ਬਿਲਕੁਲ ਥੋੜਾ ਜਿਹਾ ਹਰਾ ਧਨੀਆ ਹੈ ਜਿਹੜਾ ਹਰ ਇੱਕ ਕੋਨੇ ਵਿੱਚ ਥੋੜਾ ਥੋੜਾ ਲਗਾ ਦਿੱਤਾ ਹੈ। ਹੱਥਾਂ ਦੇ ਨਾਲ ਥੋੜਾ ਜਿਹਾ ਦਬਾ ਕੇ ਆਪਾਂ ਇਹਨੂੰ ਇੱਕਦਮ ਰੋਟੀ ਦੇ ਨਾਲ ਚਿਪਕਾ ਦਾਂਗੇ। ਹੁਣ ਕਿਸੇ ਵੀ ਕਰਦ ਦੇ ਨਾਲ ਜਾਂ ਚਾਕੂ ਦੇ ਨਾਲ ਆਪਾਂ ਇਹਦੇ ਛੋਟੇ-ਛੋਟੇ ਪੀਸ ਕੱਟ ਕਰ ਦੇਣੇ ਆ। ਬਿਲਕੁਲ ਇਸ ਤਰੀਕੇ ਦੇ ਨਾਲ ਤੁਸੀਂ ਇੱਕ ਇੱਕ ਇੰਚ ਦੇ ਇਹਦੇ ਪੀਸ ਕੱਟ ਦੇਣੇ ਨੇ। ਇਹ ਸਭ ਤੋਂ ਸੌਖਾ ਤਰੀਕਾ ਹੁੰਦਾ ਹੈ ਕੋਈ ਵੀ lachha paratha ਬਣਾਉਣ ਦਾ, ਚਾਹੇ ਉਹ ਆਲੂ ਦਾ ਹੋਵੇ, ਚਾਹੇ ਇਸ ਤਰ੍ਹਾਂ ਜਾਂ ਬਿਲਕੁਲ ਸਿੰਪਲ ਤਰੀਕੇ ਨਾਲ ਵੀ ਜੇਕਰ ਤੁਸੀਂ lachha paratha ਬਣਾਉਂਦੇ ਪਏ ਜੇ, ਇਹੀ ਤਰੀਕਾ ਵਰਤੋ, ਇਹਦੇ ਨਾਲ lachha paratha ਬਹੁਤ ਵਧੀਆ ਬਣਦਾ ਹੈ। ਬਿਲਕੁਲ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਰੋਲ ਕਰੀ ਜਾਣਾ ਹੈ। ਜਿੱਥੋਂ ਇੱਕ ਰੋਲ ਖਤਮ ਹੁੰਦਾ ਹੈ, ਉੱਥੋਂ ਹੀ ਆਪਾਂ ਦੂਸਰੀ ਪੱਟੀ ਨੂੰ ਸਟਾਰਟ ਕਰ ਦੇਣਾ ਹੈ। ਤੁਸੀਂ ਦੇਖੋ ਕਿੰਨਾ ਸੋਹਣਾ ਏ ਲੱਛਾ ਪਰੌਂਠੇ ਲਈ ਜੋ ਪੇੜਾ ਏ ਉਹ ਤਿਆਰ ਹੁੰਦਾ ਪਿਆ ਏ। ਸਾਰੇ ਹੀ ਫੁਲਕੇ ਨੂੰ ਮੈਂ ਰੋਲ ਕਰਕੇ ਤੇ ਇਹਨੂੰ ਪੇੜੇ ਵਾਂਗ ਬਣਾ ਲਿਆ ਏ। ਥੋੜਾ ਜਿਹਾ ਹੱਥਾਂ ਦੇ ਨਾਲ ਦਬਾ ਕੇ ਤੇ ਆਪਾਂ ਥੋੜਾ ਸੁੱਕਾ ਆਟਾ ਲਾ ਲਾਂਗੇ। ਸੁੱਕਾ ਆਟਾ ਲਗਾ ਕੇ ਤੇ ਇਹਨੂੰ ਵੇਲ ਦਾਂਗੇ। ਜੇਕਰ ਆਪਾਂ ਇਸ ਤਰੀਕੇ ਨਾਲ ਕੱਟ ਕੇ lachha paratha ਬਣਾਉਂਦੇ ਆ ਤੇ ਇਹਦੇ ਵਿੱਚ ਕੀਤੀ ਗਈ ਕੋਈ ਵੀ ਸਟਫਿੰਗ ਹੋਵੇ, ਉਹ ਬਿਲਕੁਲ ਬਾਹਰ ਨਹੀਂ ਨਿਕਲਦੀ। ਇਹ ਤਾਂ ਸਿਰਫ ਆਪਾਂ ਇਹਦੇ ਵਿੱਚ ਲਸਣ ਤੇ ਮਿਰਚ ਦੀ ਸਟਫਿੰਗ ਕੀਤੀ ਆ। ਜੇਕਰ ਤੁਸੀਂ ਆਲੂ ਜਾਂ ਮੂਲੀ ਦੀ ਵੀ ਸਟਫਿੰਗ ਕਰਦੇ ਜੇ, ਉਹ ਵੀ ਬਾਹਰ ਨਹੀਂ ਨਿਕਲਦੀ ਤੇ ਪਰੌਂਠੇ ਦੀ ਜੋ ਸ਼ੇਪ ਹੈ ਉਹ ਵੀ ਬਹੁਤ ਵਧੀਆ ਆਉਂਦੀ ਆ। ਹੁਣ ਆਪਾਂ ਇਹਨੂੰ ਸੇਕ ਲੈਂਦੇ ਆ। ਗੈਸ ਦੀ ਫਲੇਮ ਮੀਡੀਅਮ ਤੇ ਰੱਖ ਕੇ ਫੇਰ ਹੀ ਪਰੌਂਠੇ ਨੂੰ ਸੇਕਣਾ ਚਾਹੀਦਾ ਹੈ, ਚਾਹੇ ਉਹ ਕੋਈ ਵੀ ਪਰੌਂਠਾ ਹੋਵੇ। ਜਿੰਨਾ ਮੀਡੀਅਮ ਫਲੇਮ ਉੱਤੇ ਆਪਾਂ ਪਰੌਂਠੇ ਨੂੰ ਸੇਕਾਂਗੇ, ਪਰੌਂਠਾ ਓਨਾ ਹੀ ਜ਼ਿਆਦਾ ਵਧੀਆ ਬਣਦਾ ਏ। ਇੱਕ ਸਾਈਡ ਤੋਂ ਪਰੌਂਠਾ ਸਿੱਕ ਗਿਆ ਏ। ਹੁਣ ਆਪਾਂ ਇਹਦੇ ਉੱਪਰ ਘਿਓ ਲਗਾ ਦਾਂਗੇ। ਪਰੌਂਠਿਆਂ ਦੇ ਉੱਪਰ ਜਿੰਨਾ ਹੀ ਜ਼ਿਆਦਾ ਘਿਓ ਲੱਗਾ ਹੋਵੇ, ਉਹ ਉਨੇ ਹੀ ਜ਼ਿਆਦਾ ਸਵਾਦ ਬਣਦੇ ਨੇ। ਮੈਂ ਇੱਥੇ ਦੇਸੀ ਘਿਓ ਲਗਾ ਦੇਣ ਲੱਗੀ ਆ। ਦੋਨਾਂ ਹੀ ਸਾਈਡਾਂ ਤੇ ਵਾਰੀ-ਵਾਰੀ ਆਪਾਂ ਘਿਓ ਲਗਾ ਦਾਂਗੇ।
ਤੁਸੀਂ ਇਸ ਤਰੀਕੇ ਨਾਲ ਪਰੌਂਠੇ ਬਣਾ ਕੇ ਜ਼ਰੂਰ ਦੇਖਿਓ, ਬਹੁਤ ਹੀ ਮਜ਼ੇਦਾਰ ਇਹ ਪਰੌਂਠੇ ਬਣਦੇ ਨੇ। ਬੱਚਿਆਂ ਤੇ ਵੱਡਿਆਂ ਸਭ ਨੂੰ ਇਹ ਬਹੁਤ ਪਸੰਦ ਆਉਂਦੇ ਨੇ ਤੇ ਬਣਾਉਣ ਤੇ ਆਪਾਂ ਨੂੰ ਟਾਈਮ ਹੀ ਬਹੁਤ ਘੱਟ ਲੱਗਦਾ ਹੈ। ਬੱਚਿਆਂ ਦੇ ਟਿਫਨ ਵਾਸਤੇ ਬਣਾਉਣੇ ਹੋਣ, ਫਟਾਫਟ ਤੁਸੀਂ ਬਣਾ ਸਕਦੇ ਜੇ। ਕੋਈ ਸਬਜ਼ੀ ਨਾ ਹੋਵੇ, ਇਹਨਾਂ ਪਰੌਂਠਿਆਂ ਨੂੰ ਤੁਸੀਂ ਬਣਾ ਕੇ ਦਹੀਂ ਦੇ ਨਾਲ ਖਾ ਸਕਦੇ ਜੇ। ਬੜੇ ਮਜ਼ੇਦਾਰ ਪਰੌਂਠੇ ਬਣਦੇ ਨੇ। ਦੂਸਰੀ ਸਾਈਡ ਤੇ ਵੀ ਮੈਂ ਇਸੇ ਤਰੀਕੇ ਨਾਲ ਹੀ ਘਿਓ ਲਗਾ ਦਾਂਗੀ। ਆਟਾ ਗੁੰਨਦੇ ਸਮੇਂ ਇਸ ਗੱਲ ਦਾ ਧਿਆਨ ਜ਼ਰੂਰ ਰੱਖਿਓ, ਜੇਕਰ ਤੁਸੀਂ ਇਹਨਾਂ ਪਰੌਂਠਿਆਂ ਨੂੰ ਕਿਤੇ ਸਫ਼ਰ ਤੇ ਲੈ ਕੇ ਜਾਣਾ ਹੈ ਤੇ ਆਟੇ ਵਿੱਚ ਥੋੜਾ ਜਿਹਾ ਘਿਓ ਸਟਾਰਟਿੰਗ 'ਚ ਹੀ ਪਾ ਲਿਓ। ਪਰੌਂਠੇ ਕਾਫੀ ਲੰਬੇ ਸਮੇਂ ਤੱਕ ਇਸੇ ਤਰੀਕੇ ਨਾਲ ਸੌਫਟ ਰਹਿਣਗੇ। ਤੁਹਾਨੂੰ ਇਹ ਪਰੌਂਠਿਆਂ ਦੀ ਰੈਸਪੀ ਕਿੱਦਾਂ ਦੀ ਲੱਗੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਆ, ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।